ਗੱਪੀ ਸੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ ਨਹੀਂ ਨਹੀਂ, ਬੰਦ ਕਰੋ, ਲਾਓ ਇੱਥੇ।
ਕਿਸੇ ਨਹੀਂ ਕਰਾਇਆ, ਮੈਂ
ਆਪਣੀ
ਕੀ ਕਰੀਏ? ਤੁਸੀਂ ਕੀ ਕਰਦੇ ਪਏ ਹੋ?
ਉਹ ਕਹਿੰਦੇ ਤੁਹਾਡੇ ਬੰਦੇ ਨੇ ਖਲਵਾਇਆ। ਕਿੰਨੇ ਖਲਵਾਇਆ?
ਕਿਸੇ ਨੇ ਖਿਲਾਇਆ ਹੈਗਾ।
ਭਾਈ, ਤੁਸੀਂ ਜਾ ਕੇ ਖੋਲਿਆ।
ਤਸਵੀਰਾਂ ਜਲੰਧਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਨਗਰ ਨਿਗਮ ਦੇ ਬਾਹਰ ਲੋਕਾਂ ਨੇ ਵੱਡਾ ਧਰਨਾ ਲਗਾ ਦਿੱਤਾ ਹੈ। ਜੀ ਹਾਂ, ਦੱਸ ਦਈਏ ਰੋਡ ਨੂੰ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਹੈ। ਹਾਲਾਂਕਿ ਰਾਹਗੀਰ ਪਰੇਸ਼ਾਨ ਵੀ ਹੋ ਰਹੇ ਨੇ, ਪਰ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਗਰਮੀ ਦੇ ਪ੍ਰਕੋਪ ਦੇ ਵਿੱਚ ਉਹ ਪੀਣ ਵਾਲੇ ਪਾਣੀ ਨੂੰ ਹੀ ਤਰਸ ਗਏ ਨੇ ਤੇ ਮਜਬੂਰੀ ਦੇ ਵਿੱਚ ਉਹਨਾਂ ਨੂੰ ਧਰਨਾ ਦੇਣਾ ਪੈ ਰਿਹਾ ਹੈ। ਦੱਸ ਦਈਏ ਤਸਵੀਰਾਂ ਜਲੰਧਰ ਦੀਆਂ ਨੇ, ਜਿੱਥੇ ਨਗਰ ਨਿਗਮ ਦੇ ਬਾਹਰ ਲੋਕਾਂ ਨੇ ਧਰਨਾ ਲਗਾ ਲਿਆ ਹੈ। ਪੀਣ ਵਾਲੇ ਪਾਣੀ ਨੂੰ ਲੈ ਕੇ ਲੋਕ ਤਰਸ ਰਹੇ ਨੇ। ਇਸ ਗਰਮੀ ਦੇ ਪ੍ਰਕੋਪ ਦੇ ਵਿੱਚ ਲੋਕਾਂ ਨੇ ਪੀਣ ਵਾਲੇ ਪਾਣੀ ਦੀ ਕਿੱਲਤ ਨੂੰ ਲੈ ਕੇ ਇਹ ਵੱਡਾ ਕਦਮ ਚੁੱਕਿਆ। ਨਗਰ ਨਿਗਮ ਦੇ ਬਾਹਰ ਲੋਕ ਇਕੱਠੇ ਹੋਏ ਨੇ ਤੇ ਪੀਣ ਵਾਲੇ ਪਾਣੀ ਲਈ ਤਰਸ ਤਰਸ ਕੇ ਪ੍ਰਸ਼ਾਸਨ ਦੀਆਂ ਮਿੰਨਤਾਂ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਸ ਸਮੇਂ ਇਹ ਲੋਕ ਪੀਣ ਵਾਲੇ ਪਾਣੀ ਨੂੰ ਲੈ ਕੇ ਪਰੇਸ਼ਾਨ ਸੀ, ਜਿਸ ਨੂੰ ਲੈ ਕੇ ਇਹ ਆਪਣੇ ਜਲੰਧਰ ਦੇ ਵਿੱਚ ਪ੍ਰਸ਼ਾਸਨ ਨੂੰ ਕਈ ਵਾਰ ਮੀਟਿੰਗਾਂ ਕਰ ਚੁੱਕੇ ਨੇ, ਪਰ ਕੋਈ ਵੀ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਸੀ, ਜਿਸ ਤੋਂ ਬਾਅਦ ਲੋਕਾਂ ਨੇ ਰੋਡ ਤੇ ਹੀ ਧਰਨਾ ਦੇ ਦਿੱਤਾ ਹੈ ਤੇ ਪੂਰੇ ਤਰੀਕੇ ਦੇ ਨਾਲ ਨਗਰ ਨਿਗਮ ਦੇ ਬਾਹਰ ਰੋਡ ਨੂੰ ਜਾਮ ਕਰ ਦਿੱਤਾ ਹੈ। ਜਲੰਧਰ ਦੀਆਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਲੋਕ ਪਾਣੀ ਦੀ ਸਮੱਸਿਆ ਨੂੰ ਲੈ ਕੇ ਸੜਕਾਂ ਤੇ ਉਤਰੇ ਨੇ। ਹਾਲਾਂਕਿ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੀਆਂ ਜ਼ਿਮਣੀ ਚੋਣਾਂ ਦੇ ਵਿੱਚ ਉਹ ਵੋਟਾਂ ਦਾ ਬਾਈਕਾਟ ਵੀ ਕਰ ਸਕਦੇ ਨੇ। ਇਹ ਤਸਵੀਰਾਂ 'ਚ ਤੁਹਾਨੂੰ ਦਿਖਾ ਰਹੇ ਹਾਂ ਕਿ ਜਲੰਧਰ ਵਾਸੀ ਕਿੱਦਾਂ ਪਾਣੀ ਲਈ ਤਰਸ ਰਹੇ ਨੇ। ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਲੰਧਰ ਦੇ ਵਿੱਚ ਜ਼ਿਮਣੀ ਚੋਣਾਂ ਨੇ, ਜਿੱਥੇ ਉਹ ਸੁਸ਼ੀਲ ਰਿੰਕੂ ਦੇ ਨਾਲ ਦੱਸਿਆ ਜਾ ਰਿਹਾ ਕਿ ਲੋਕ ਮੁਲਾਕਾਤ ਕਰ ਚੁੱਕੇ ਨੇ, ਪਰ ਕੋਈ ਵੀ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਸੀ, ਜਿਸ ਤੋਂ ਬਾਅਦ ਮਜਬੂਰਨ ਇਹ ਲੋਕ ਸੜਕਾਂ ਤੇ ਉਤਰੇ ਨੇ। 44 ਡਿਗਰੀ ਦੇ ਟੈਂਪਰੇਚਰ ਦੇ ਵਿੱਚ ਬੂੰਦ-ਬੂੰਦ ਪਾਣੀ ਨੂੰ ਤਰਸ ਰਹੇ ਜਲੰਧਰ ਵਾਸੀ। ਇਸ ਸਮੇਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਨਗਰ ਨਿਗਮ ਦੇ ਬਾਹਰ ਦੀਆਂ, ਜਿੱਥੇ ਲੋਕਾਂ ਨੇ ਰੋਡ ਨੂੰ ਪੂਰੀ ਤਰੀਕੇ ਦੇ ਨਾਲ ਜਾਮ ਕਰ ਦਿੱਤਾ ਹੈ। ਲੋਕਾਂ ਦਾ ਕਹਿਣਾ ਹੈ ਕਿ ਅਗਰ ਉਹਨਾਂ ਦੀ ਸਮੱਸਿਆ ਹੱਲ ਨਾ ਕੀਤੀ ਗਈ, ਪਾਣੀ ਦੀ ਸਮੱਸਿਆ ਹੱਲ ਨਾ ਕੀਤੀ ਗਈ, ਤਾਂ ਉਹ ਵੋਟਾਂ ਦਾ ਬਾਈਕਾਟ ਵੀ ਕਰ ਸਕਦੇ ਨੇ। ਇਹ ਤਸਵੀਰਾਂ ਤੁਹਾਨੂੰ ਜਲੰਧਰ ਤੋਂ ਦਿਖਾ ਰਹੇ ਹਾਂ।
ਅਸੀਂ ਬਸਤੀ ਦਾਨਸ਼ਮੰਦਾਂ ਦੇ ਨਿਵਾਸੀ ਹਾਂ। ਸਾਡੇ ਮਹੱਲੇ ਗੰਦਾ ਪਾਣੀ ਆਉਂਦਾ ਹੈ ਤੇ ਸੀਵਰ ਤੇ 24 ਘੰਟੇ ਭਰੇ ਰਹਿੰਦੇ, ਬੜੇ ਸਾਲਾਂ ਤੋਂ ਦੇਖਦੇ ਆਏ ਹਾਂ। ਅਸੀਂ 4-5 ਦਿਨ ਪਹਿਲਾਂ ਅਲਟੀਮੇਟ ਦਿੱਤਾ ਸੀ ਕਮਿਸ਼ਨਰ ਸਾਹਿਬ ਨੂੰ, ਪੋਸਟ ਪਾਈ ਫੇਸਬੁੱਕ ਸੋਸ਼ਲ ਮੀਡੀਆ ਰਾਹੀਂ ਕਿ ਅਸੀਂ ਮੰਗਲਵਾਰ ਨੂੰ ਸਵੇਰੇ ਧਰਨਾ ਪ੍ਰਦਰਸ਼ਨ ਕਰਾਂਗੇ। ਸਾਡੇ ਨਾਲ ਕਿਸੇ ਅਫਸਰ ਨੇ, ਜੇਈ ਨੇ, ਕਮਿਸ਼ਨਰ ਨੇ, ਐਕਸਨ ਸਾਹਿਬ ਨੇ, ਐਸਡੀਓ ਸਾਹਿਬ ਨੇ, ਕਿਸੇ ਨੇ ਸਾਡਾ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਤੁਸੀਂ ਕਿਉਂ ਪਰੇਸ਼ਾਨ, ਤੁਸੀਂ ਧਰਨਾ ਕਿਉਂ ਲਾ ਰਹੇ ਹੋ। ਇਸ ਕਰਕੇ ਸਾਨੂੰ ਗੰਦਾ ਪਾਣੀ ਪੀਣ ਵਾਲਾ ਮਿਲਦਾ, ਸਾਨੂੰ ਮਜਬੂਰਨ ਇੱਥੇ ਧਰਨਾ ਲਾਉਣਾ ਪੈ ਰਿਹਾ। ਤਾਂ ਕਰਕੇ ਇੰਨੀ ਧੁੱਪ ਦੇ ਵਿੱਚ 48 ਡਿਗਰੀ ਸੈਲਸੀਅਸ ਤਾਪਮਾਨ ਹੈ, 49 ਡਿਗਰੀ, 50 ਡਿਗਰੀ ਹੈ। ਸਾਨੂੰ 3 ਘੰਟੇ ਹੋ ਗਿਆ। ਕਮਿਸ਼ਨਰ ਇੰਨਾ ਬੇਸ਼ਰਮ ਇਨਸਾਨ ਹੈ ਕਮਿਸ਼ਨਰ ਸਾਹਿਬ, ਹਜੇ ਤੱਕ ਸਾਨੂੰ ਉਹਨੇ ਮਿਲਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। 3 ਘੰਟੇ ਹੋ ਗਏ, ਮਾਵਾਂ ਭੈਣਾਂ ਦੇਖੋ ਕਿੱਦਾਂ ਗਰਮੀ ਦੇ ਵਿੱਚ ਖੜੀਆਂ ਵਾ।
ਇਹ ਜਿਹੜਾ ਕਾਰਪੋਰੇਸ਼ਨ ਕਮਿਸ਼ਨਰ ਹੈ, ਇਹਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਪਈ। ਸਰ, 42 ਨੰਬਰ ਵਾਰਡ 'ਚ ਗੰਦਾ ਪਾਣੀ ਔਰ ਗੰਦਾ ਸੀਵਰੇਜ ਦਾ ਪਾਣੀ ਔਰ ਵਾਟਰ ਸਪਲਾਈ ਗੰਦੀ। ਇਹਦੇ ਬਾਰੇ ਇਹਨੂੰ ਅੱਜ ਤੋਂ 5 ਦਿਨ ਪਹਿਲਾਂ ਵੀ ਕੰਪਲੀਟ ਕੀਤੀ ਗਈ ਹੈ, 2 ਮਹੀਨੇ ਪਹਿਲਾਂ ਵੀ ਕੀਤੀ ਗਈ ਹੈ। ਇਹਦੇ ਸਿਰ ਤੇ ਕੋਈ ਜੂੰ ਨਹੀਂ ਸਰਕਦੀ ਪਈ। ਅਸੀਂ ਹਾਰ ਕੇ ਫਿਰ ਇੱਥੇ ਪ੍ਰੋਟੈਸਟ ਕੀਤਾ।
ਸਾਡੀ ਗਲੀ ਦੇ ਬੱਚਿਆਂ ਨੂੰ ਪੀਲੀਆ ਹੋ ਰਿਹਾ, ਕੈਂਸਰ ਹੋ ਗਿਆ ਇੱਕ ਬੱਚੇ ਨੂੰ।
ਸਾਡੇ ਇੱਕ ਬੱਚਾ ਹੈ, 5 ਸਾਲ ਦਾ ਬੱਚਾ, ਉਹਨੂੰ ਪਾਣੀ ਪੀ ਪੀ ਕੇ ਕੈਂਸਰ ਹੋ ਗਿਆ, ਪੀਜੀਆਈ ਤੋਂ ਉਹਦਾ ਇਲਾਜ ਚੱਲ ਰਿਹਾ।
ਤਿੰਨ
ਇਸ ਕਰਕੇ ਲਾਇਆ ਹੈ, ਪਾਣੀ ਗੰਦਾ ਆਂਦਾ ਹੈ। ਸਾਨੂੰ 3 ਮਹੀਨੇ ਹੋ ਗਏ, ਸਾਡੀ ਸੁਣਾਈ ਨਹੀਂ ਦਿੱਤੀ ਜਾਂਦੀ।
ਕਿਹੜੀ ਜਗ੍ਹਾ ਪਾਣੀ ਕਮ ਆ ਰਿਹਾ?
ਸਾਡੇ ਉੱਥੇ ਸ਼ਿਵਾਈ ਨਗਰ 7 ਨੰਬਰ ਗਲੀ।